Land Pooling Policy ਤੇ ਲਗਾਤਾਰ ਹੋਏ ਆਮ ਆਦਮੀ ਪਾਰਟੀ ਸਰਕਾਰ ਦੇ ਵਿਰੋਧ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਮਸਲੇ ਨੂੰ ਲੈ ਕੇ ਇੱਕ ਹੋਰ ਨਵਾਂ ਕਾਰਾ ਕਰਨ ਜਾ ਰਹੀ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ। ਖਬਰ ਕਾਫੀ ਅਹਿਮ ਹੈ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਵੱਲੋਂ ਜਿਸ ਤਰੀਕੇ ਨਾਲ Land Pooling Policy ਲੈ ਕੇ ਆਈ ਗਈ ਸੀ, ਜਿਸ ਦਾ ਚੌਤਰਫਾ ਵਿਰੋਧ ਹੋਇਆ, ਭਾਵੇਂ ਕਿਸਾਨ ਜਥੇਬੰਦੀਆਂ ਹੋਣ, ਵਿਰੋਧੀ ਧਿਰਾਂ ਹੋਣ ਜਾਂ ਪੰਜਾਬ ਦੇ ਆਮ ਲੋਕਾਂ ਹੋਣ, ਜਿਵੇਂ ਲਗਾਤਾਰ ਸਾਰਿਆਂ ਨੇ ਵਿਰੋਧ ਕੀਤਾ, ਜਿਸ ਤੋਂ ਬਾਅਦ ਮੂੰਹ ਦੀ ਖਾਣੀ ਪਈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ। ਤੇ ਹੁਣ ਵੱਖ-ਵੱਖ ਤਰੀਕਿਆਂ ਨਾਲ ਪੰਜਾਬ 'ਚ ਜ਼ਮੀਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਫੈਸਲੇ ਲੈ ਰਹੀ ਹੈ। ਪਿਛਲੇ ਦਿਨੀ ਖਬਰ ਨਸ਼ਰ ਹੋਈ ਸੀ ਕਿ ਪੰਜਾਬ 'ਚ ਮੋਹਾਲੀ ਜ਼ਿਲ੍ਹੇ 'ਚ ਅਤਿ ਆਧੁਨਿਕ ਮੰਡੀ ਨੂੰ ਪੁੱਡਾ ਨੂੰ ਦਿੱਤਾ ਜਾ ਰਿਹਾ ਤਾਂ ਜੋ ਉਹਦੀ ਆਕਸ਼ਨ ਕਰਕੇ ਚੰਗਾ ਪੈਸਾ ਉਹਦੇ ਤੋਂ ਲਿਆ ਜਾ ਸਕੇ। ਠੀਕ ਇਸੇ ਤਰ੍ਹਾਂ ਇੱਕ ਹੋਰ ਆਰਡਰ ਜਿਹੜਾ ਉਹ ਸਾਹਮਣੇ ਆਇਆ, ਜਿਹੜਾ ਕਿ ਤਹਿਸੀਲਦਾਰ ਲੁਧਿਆਣਾ ਪੱਛਮੀ ਦਫ਼ਤਰ ਤੋਂ ਜਾਰੀ ਕੀਤਾ ਗਿਆ ਕਾਨੂੰਨਗੋ ਹਲਕਾ ਬੱਗਾ ਕਲਾਂ ਨੂੰ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੀ ਪੰਜਾਬ ਐਗਰੋ ਦੀਆਂ ਜਾਂ ਪੈਕਸੋ ਦੀਆਂ ਜ਼ਮੀਨਾਂ ਨੇ, ਉਹਦੀ ਨਿਸ਼ਾਨਦੇਹੀ ਕੀਤੀ ਜਾਏ ਕਿ ਪੰਜਾਬ 'ਚ ਔਰ ਜਾਂ ਉਸ ਜ਼ਿਲ੍ਹੇ ਦੇ ਵਿੱਚ ਕਿਹੜੀ-ਕਿਹੜੀ ਜਗ੍ਹਾ ਤੇ ਉਹ ਜ਼ਮੀਨਾਂ ਨੇ ਔਰ ਉਹਦੀ ਰਿਪੋਰਟ ਬਣਾ ਕੇ ਸੰਬੰਧਿਤ ਮਹਿਕਮੇ ਨੂੰ ਦਿੱਤੀ ਜਾਵੇ। ਸੋ ਜਾਣਕਾਰੀ ਇਹ ਮਿਲ ਪਾ ਰਹੀ ਹੈ, ਸੋਰਸਸ ਦੱਸ ਰਹੇ ਨੇ ਕਿ ਇਸੇ ਤਰ੍ਹਾਂ ਕਈ ਹੋਰ ਮਹਿਕਮਿਆਂ ਨੂੰ ਵੀ ਕੁਝ ਆਰਡਰ ਜਾਰੀ ਕੀਤੇ ਗਏ ਨੇ, ਕੁਝ ਜ਼ਮੀਨਾਂ ਆਈਡੈਂਟੀਫਾਈਡ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਉਹਨਾਂ ਨੂੰ ਵੇਚ ਕੇ ਪੈਸਾ ਖਜ਼ਾਨੇ ਦੇ ਵਿੱਚ ਪਾਇਆ ਜਾਏ। ਯਾਨੀ ਕਿ ਖਜ਼ਾਨੇ ਦੀ ਹਾਲਤ ਪੰਜਾਬ 'ਚ ਜਿਸ ਤਰੀਕੇ ਨਾਲ ਲਗਾਤਾਰ ਸਾਰਿਆਂ ਨੂੰ ਪਤਾ ਹੈ ਕਿ ਮਾੜੀ ਹੁੰਦੀ ਜਾ ਰਹੀ ਹੈ, ਅਜਿਹੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਜਾਂ ਇਸ ਆਮ ਆਦਮੀ ਪਾਰਟੀ ਕੋਲ ਕੱਲਾ ਪੰਜਾਬ ਦੀਆਂ ਜ਼ਮੀਨਾਂ ਰਹਿ ਗਈਆਂ ਨੇ, ਜਿਨ੍ਹਾਂ ਦੇ ਜ਼ਰੀਏ ਫੰਡ ਇਕੱਠਾ ਕਰਨ ਦੀ ਕੋਸ਼ਿਸ਼ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਜੋ ਇੱਕ ਚਿੱਠੀ ਜਾਰੀ ਕੀਤੀ ਗਈ ਹੈ, ਉਹਦੇ 'ਚ ਵਿਸ਼ਾ ਬੜਾ ਕਲੀਅਰ ਹੈ ਕਿ Punjab Agro Industry Corporation Limited, ਬਾਗਬਾਨੀ ਵਿਭਾਗ, Punjab Agro Export Corporation Limited ਮਹਿਕਮਿਆਂ ਦੀਆਂ ਜਗ੍ਹਾ ਦੀ ਨਿਸ਼ਾਨਦੇਹੀ ਕਰਨ ਸੰਬੰਧੀ। ਚਿੱਠੀ 'ਚ ਲਿਖਿਆ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਵੱਲੋਂ ਜ਼ੁਬਾਨੀ ਹੁਕਮ ਕੀਤੇ ਗਏ ਹਨ ਕਿ Punjab Agro Industries Corporation Limited, ਬਾਗਬਾਨੀ ਵਿਭਾਗ, Punjab Agri Export Corporation Limited ਮਹਿਕਮਿਆਂ ਦੀ ਜਗ੍ਹਾ ਦੀ ਨਿਸ਼ਾਨਦੇਹੀ ਕੀਤੀ ਜਾਵੇ। ਇਸ ਲਈ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪ ਦੇ ਸਰਕਲ ਅਧੀਨ ਪੈਂਦੇ ਪਿੰਡਾਂ ਗੋਇੰਦਵਾਲ, ਮੰਨੇਵਾਲ, ਛਾਉਲੇ, ਅਲੋਵਾਲ, ਮਜਾਰਾ, ਖਰਕ ਅਤੇ ਹੋਰ ਆਦਿ ਵਿੱਚ Punjab Agro Industry Corporation Limited, ਬਾਗਬਾਨੀ ਵਿਭਾਗ, Punjab Agri Export Corporation Limited ਮਹਿਕਮਿਆਂ ਦੀ ਜਗ੍ਹਾ ਦੀ ਨਿਸ਼ਾਨਦੇਹੀ ਕੀਤੀ ਜਾਣੀ ਹੈ। ਇਸ ਨੂੰ ਕਰਨ ਲਈ ਆਪ ਦੇ ਨਾਲ ਕਾਨੂੰਨਗੋ ਹਲਕਾ ਇਆਲੀ ਅਤੇ ਕਾਨੂੰਨਗੋ ਹਲਕਾ ਫੁੱਲਾਂਵਾਲ ਦੀ ਡਿਊਟੀ ਵੀ ਲਗਾਈ ਜਾਂਦੀ ਹੈ। ਸੰਬੰਧਿਤ ਵਿਭਾਗ ਦੀ ਜ਼ਮੀਨ ਪੈਂਦੀ ਉਕਤ ਪਿੰਡਾਂ ਦਾ ਮਾਲ ਰਿਕਾਰਡ ਚੈੱਕ ਕਰਨ ਉਪਰੰਤ ਨਿਸ਼ਾਨਦੇਹੀ ਕਾਰਵਾਈ ਕੀਤੀ ਜਾਵੇ ਅਤੇ ਰਿਪੋਰਟ ਬਾਬਤ ਨਿਸ਼ਾਨਦੇਹੀ ਕਰਕੇ ਹਰ ਪੱਖੋਂ ਮੁਕੰਮਲ ਫਾਈਲ ਸਮੇਤ ਇਨਕੇਸ ਲਗਾਨ ਉਪਰੰਤ ਇਸ ਦਫ਼ਤਰ ਵਿੱਚ ਸੋਮਵਾਰ ਤੱਕ ਜਮ੍ਹਾਂ ਕਰਵਾਈ ਜਾਵੇ। ਇਹ ਜਿਹੜਾ ਦਫ਼ਤਰ ਆਰਡਰ ਹੈ, ਇਹ 18 ਜਿਹੜਾ ਹੈਗਾ 9 ਅਕਤੂਬਰ ਨੂੰ ਇਹ ਦਫ਼ਤਰ ਤੋਂ ਆਰਡਰ ਜਾਰੀ ਕੀਤਾ ਗਿਆ, ਯਾਨੀ ਕਿ ਇਸ ਆਰਡਰ ਨੂੰ ਜਦੋਂ ਜਾਰੀ ਕੀਤਾ ਗਿਆ ਵੀਰਵਾਰ ਨੂੰ, ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ ਔਰ ਸੋਮਵਾਰ ਤੱਕ ਇਹ ਰਿਕਾਰਡ ਦੇਣ ਨੂੰ ਕਿਹਾ ਗਿਆ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਜੋ ਜਾਣਕਾਰੀ ਸੋਰਸਸ ਦੱਸ ਰਹੇ ਨੇ ਕਿ ਕਈ ਹੋਰ ਮਹਿਕਮਿਆਂ ਨੂੰ ਵੀ ਇਸ ਤਰ੍ਹਾਂ ਦੇ ਕੁਝ ਆਰਡਰ ਦਿੱਤੇ ਗਏ ਨੇ ਕਿ ਆਪਣੀਆਂ ਜਿਹੜੀਆਂ ਜ਼ਮੀਨਾਂ ਖਾਲੀ ਪਈਆਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰੋ ਤਾਂ ਜੋ ਸਰਕਾਰ ਉਹਦੇ ਤੇ ਅੱਗੇ ਕੁਝ ਵਿਚਾਰ ਕਰ ਸਕੇ। ਯਾਨੀ ਕਿ ਲੈਂਡ ਪੂਲਿੰਗ ਪਾਲਿਸੀ, ਜਿਹਦੇ 'ਚ ਕਿਸਾਨਾਂ ਤੋਂ ਜ਼ਮੀਨ ਲੈਣੀ ਸੀ, ਕਿਸਾਨਾਂ ਨੇ ਲਗਾਤਾਰ ਵਿਰੋਧ ਕੀਤਾ, ਜ਼ਮੀਨਾਂ ਨਹੀਂ ਦਿੱਤੀਆਂ, ਪਰ ਹੁਣ ਠੀਕ ਉਸੇ ਤਰ੍ਹਾਂ ਦਾ ਕਾਰਾ ਕਹਿ ਲਈਏ, ਉਹ ਪੰਜਾਬ ਦੇ ਵਿਭਾਗਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਸਰਕਾਰੀ ਜ਼ਮੀਨਾਂ, ਉਹਨਾਂ ਤੇ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣੇ ਤੋਂ ਸਰਕਾਰ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ।